ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ, ਦੁਕਾਨਦਾਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਜੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਵਿੱਚ, ਜਿੱਥੇ ਕਿਸਾਨ ਕਮਿਊਨਿਟੀ ਵੱਲੋਂ ਬਾਜ਼ਾਰ ਬੰਦ ਕਰਵਾਇਆ ਗਿਆ ਹੈ। ਤੁਸੀਂ ਪੂਰੇ ਬਾਜ਼ਾਰ ਨੂੰ ਵੇਖ ਸਕਦੇ ਹੋ, ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ, ਸਿਰਫ ਡਾਕਟਰ ਦੀਆਂ ਦੁਕਾਨਾਂ ਖੁੱਲ੍ਹੀਆਂ ਨੇ, ਉਸ ਤੋਂ ਇਲਾਵਾ ਸਾਰੀਆਂ ਦੁਕਾਨਾਂ ਬੰਦ ਨੇ। ਤੇ ਅਸੀਂ ਆਪਣੇ ਖੱਬੇ ਹੱਥ ਦੇਖ ਸਕਦੇ ਹਾਂ, ਇੱਥੇ ਕਿਸਾਨ ਮਜ਼ਦੂਰ ਕਮੇਟੀ ਦੇ ਜੋ ਮੈਂਬਰ ਖੜ੍ਹੇ ਹਨ ਅਤੇ ਮੋਦੀ ਅਤੇ ਭਗਵੰਤ ਮਾਨ ਜੀ ਦਾ ਪੁਤਲਾ ਸਜਾਇਆ ਹੋਇਆ ਹੈ, ਜਿਨ੍ਹਾਂ ਨੂੰ ਅਸੀਂ ਅੱਗੇ ਜਾ ਕੇ ਦੇਖਦੇ ਹਾਂ।
ਇਹ ਹੋਇਆ ਸੀ ਵੀ ਅਸੀਂ ਸੜਕਾਂ ਬੰਦ ਨਹੀਂ ਕਰਨੀਆਂ। ਕਾਰਨ ਕੀ ਸੀ ਵੀ ਪਬਲਿਕ ਜਿਹੜੀ ਆ ਤੰਗ ਹੁੰਦੀ ਹੈ। ਚਲੋ ਜੇ ਕਰ ਲਈਆਂ ਗਈਆਂ ਦੂਜੇ ਜਥੇਬੰਦੀਆਂ ਵੱਲੋਂ ਤਾਂ ਬਹੁਤ ਵਧੀਆ ਹੈ, ਲੇਕਿਨ ਅਸੀਂ ਆਪਣਾ ਸਾਰਾ ਬਾਜ਼ਾਰ ਤੇ ਉਸੇ ਵੇਲੇ ਉਹਨਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ। ਸੋ ਬੰਦ ਦਾ ਅੱਜ ਬੜਾ ਤਗੜਾ ਅਸਰ ਪਿਆ ਹੈ ਪੰਜਾਬ ਸਰਕਾਰ ਤੇ ਤੇ ਕੇਂਦਰ ਸਰਕਾਰ ਤੇ। 170 ਰੇਲਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਆਉਂਦੀਆਂ ਸੀ, ਜਾਂਦੀਆਂ ਸੀ, 170 ਰੇਲਾਂ ਤੇ ਜਿਹੜਾ ਪ੍ਰਭਾਵ ਪਿਆ। ਕਾਰਨ ਕੀ ਹੈ? ਇੱਕ ਪਾਸੇ ਸਾਡਾ ਕਿਸਾਨ ਨੇਤਾ ਮਰਨ ਵਰਤ ਤੇ ਅੱਜ 35ਵਾਂ ਦਿਨ ਹੈ, 35 ਦਿਨਾਂ ਦੇ ਵਿੱਚ ਉਹਦਾ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਹੈ, ਪਰ ਮੋਦੀ ਸਰਕਾਰ ਦਾ, ਪੰਜਾਬ ਸਰਕਾਰ ਦਾ ਇੱਧਰਲੇ ਪਾਸੇ ਕੋਈ ਧਿਆਨ ਨਹੀਂ। ਕਾਰਨ ਕੀ ਹੈ ਕਿ ਮੋਦੀ ਦਾ ਯਾਰ ਜਿਹੜਾ ਅਡਾਨੀ ਹੈ, ਅਮਰੀਕਾ ਦੇ ਵਿੱਚ ਫਸਿਆ ਬੈਠਾ ਹੈ। ਮੋਦੀ ਨੂੰ ਉਹਦੀ ਫਿਕਰ ਲੱਗੀ ਆ ਛਡਾਉਣ ਦੀ, ਉਹਦੇ ਤੇ FIR ਦਰਜ ਹੈ। ਜਿਹੜੇ ਜੱਜ ਕੋਲੇ ਕੇਸ ਹੈ, ਇੱਕ ਦਿਨ ਉਹਦਾ ਬਿਆਨ ਆਇਆ ਸੀਗਾ ਵੀਡੀਓ ਰਾਹੀਂ, ਨਿਊਜ਼ ਵਾਲਿਆਂ ਨੇ ਦਿੱਤਾ ਸੀਗਾ, ਉਹ ਕਹਿੰਦੇ ਵੀ ਉਹ ਹੁਣ ਜਿਹੜਾ ਮੋਦੀ ਦੇ ਕਹਿਣ ਤੇ ਟਰੰਪ ਤੇ ਮੋਦੀ ਦੋਨੋਂ ਬੇਲੀ ਹੈ। ਉਹਦਾ ਜਿਹੜਾ ਦਬਾਅ ਉਸ ਜੱਜ ਤੇ ਪੈ ਰਿਹਾ ਹੈ ਔਰ ਉਹ ਜੱਜ ਜਿਹੜਾ ਅਸਤੀਫਾ ਦੇ ਰਿਹਾ ਹੈ ਉਸ ਦੀ ਸੁਣਾਈ ਤੋਂ ਪਹਿਲਾਂ ਪਹਿਲਾਂ। ਹੁਣ ਉੱਥੇ ਟਰੰਪ ਜਿਹੜਾ ਆਪਦੀ ਮਨਮਰਜ਼ੀ ਦਾ ਜਿਹੜਾ ਜੱਜ ਲਾਵੇਗਾ। ਸੋ ਮੋਦੀ ਦਾ ਧਿਆਨ ਜਿਹੜਾ ਕਿਸਾਨਾਂ ਵੱਲ ਨਹੀਂ ਹੈਗਾ, ਉਹਨੂੰ ਤਾਂ ਫਿਕਰ ਲੱਗਿਆ ਖੜਾ ਕਿ ਜਿਹੜਾ ਮੇਰਾ ਬੇਲੀ ਹੈ, ਜਿਹਦੀ ਛਤਰ ਛਾਇਆ ਹੇਠ ਇਹ ਪ੍ਰਧਾਨ ਮੰਤਰੀ ਬਣਿਆ, ਜਿਹਦੀ ਛਤਰ ਛਾਇਆ ਹੇਠ ਇਹ ਜਿਹੜਾ ਅੱਜ ਹਿੰਦੁਸਤਾਨ ਤੇ ਜਿਹੜਾ ਰਾਜ ਕਰ ਰਿਹਾ ਭਾਰਤ ਤੇ, ਇਹ ਸਾਰੀ ਉਹਦੀ ਮਿਹਰਬਾਨੀ ਹੈ ਅਡਾਨੀ ਦੀ। ਕਿਉਂ ਅਡਾਨੀ?
35 ਦਿਨ ਹੋ ਗਏ ਮਰਨ ਵਰਤ ਦੇ ਇੱਥੇ ਬੈਠੇ। ਕੀ ਤੁਹਾਨੂੰ ਲੱਗਦਾ ਹੈ ਵੀ ਇਸ ਚੀਜ਼ ਦਾ ਜਿਹੜੇ ਆਸ-ਪਾਸ ਦੇ ਲੋਕਾਂ ਤੇ ਜਾਂ ਕਿਸਾਨਾਂ ਦੇ ਉੱਪਰ ਜਾਂ ਸਰਕਾਰ ਦੇ ਉੱਪਰ ਕੋਈ ਅਸਰ ਹੋਵੇਗਾ ਜਾਂ ਇਹਦਾ ਤੁਹਾਨੂੰ ਕੀ ਫਾਇਦਾ ਮਿਲੇਗਾ?
ਦੇਖੋ ਜੀ, ਅਗਰ ਜਗਜੀਤ ਸਿੰਘ ਡੱਲੇਵਾਲ ਨਾਲ ਕੋਈ ਘਟਨਾ ਘਟਦੀ ਹੈ ਤੇ ਇਹ ਨਾ ਮੋਦੀ ਸਮਝੇ, ਭਗਵੰਤ ਮਾਨ ਇਹ ਨਾ ਸਮਝੇ ਕਿ ਇਹ ਚੁੱਪ ਕਰਕੇ ਜਿਹੜਾ ਪੰਜਾਬ ਬੈਠ ਜਾਏਗਾ। ਮੈਂ ਪਹਿਲਾਂ ਵੀ ਕਿਹਾ, ਪੰਜਾਬ ਇੱਕ ਸੂਰਬੀਰ ਬਹਾਦਰਾਂ ਯੋਧਿਆਂ ਦੀ ਧਰਤੀ ਹੈ। ਜਿੰਨੀਆਂ ਵੀ ਜੰਗਾਂ ਹੋਈਆਂ ਅੰਗਰੇਜ਼ਾਂ ਦੇ ਨਾਲ ਹੋਈਆਂ, ਮੁਗਲਾਂ ਦੇ ਨਾਲ ਹੋਈਆਂ, ਤੇ ਮੈਦਾਨ ਜਿਹੜਾ ਹੈ ਬਣਿਆ ਸੀਗਾ ਪੰਜਾਬ। ਇੱਕ ਫਿਰੋਜ਼ ਸ਼ਾਹ ਦੀ ਜੰਗ ਹੋਈ ਹੈ, ਉਹਦੀਆਂ ਇੱਕ ਦੋ ਲਾਈਨਾਂ ਮੈਂ ਸੁਣਾਉਣਾ। ਹੇਠ ਜਦ ਖੇਤ ਰੁੱਧੇ, ਤੋਪਾਂ ਚੱਲੀਆਂ ਵਾਂਗੂ ਤੋਰਿਆਂ ਦੇ, ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ। ਤਾਂ ਉਦੋਂ ਇੰਨੀ ਤਗੜੀ ਉੱਥੇ ਲੜਾਈ ਹੋਈ ਸੀ। ਉਹੀ ਪੰਜਾਬ ਹੈ ਜਿੱਥੇ ਦੁਬਾਰਾ ਫੇਰ ਇਹ ਜਿਹੜਾ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ, ਕਿਸਾਨਾਂ ਦੇ ਪ੍ਰਤੀ ਜਿਹੜਾ ਇਹ ਅੱਖਾਂ ਮੀਚ ਕੇ ਬੈਠੇ ਆ। ਹੁਣ ਜਿਹੜੇ ਉਹੀ ਕਾਨੂੰਨ ਆ, ਜਿਹੜੇ ਕਾਲੇ ਕਾਨੂੰਨ ਜਿਹੜੇ ਤਿੰਨ ਨਹੀਂ ਕਰਾਂਗੇ, ਪਰ ਹੁਣ ਉਹ ਜਿਹੜਾ ਖਰੜਾ ਤਿਆਰ ਕੀਤਾ ਹੈ, ਇਸ ਵਾਰੀ ਜਿੰਨੀਆਂ ਸਟੇਟਾਂ ਨੇ ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਖਰੜਾ ਬਣਾ ਕੇ ਭੇਜਤਾ ਹੈ, ਮੁੱਖ ਮੰਤਰੀਆਂ ਨੂੰ ਕਹਿਤਾ ਵੀ ਇਹ ਕਾਨੂੰਨ ਤੁਸੀਂ ਲਾਗੂ ਕਰਨੇ। ਦੂਜੇ ਨੰਬਰ ਤੇ ਜੇ ਕਿਸਾਨ ਲੜ ਰਹੇ ਆ ਦੁਕਾਨਦਾਰਾਂ ਵਾਸਤੇ, ਮਜ਼ਦੂਰਾਂ ਵਾਸਤੇ ਵੀ ਲੜ ਰਹੇ ਆ, ਕਿਉਂਕਿ ਜੇ ਕਿਸਾਨ ਹੋਵੇਗਾ ਤੇ ਦੁਕਾਨਾਂ ਵੀ ਚੱਲਣਗੀਆਂ, ਮਜ਼ਦੂਰ ਮਜ਼ਦੂਰੀ ਵੀ ਕਰਨਗੇ। ਤੀਜੇ ਨੰਬਰ ਤੇ ਜਿਹੜਾ ਦਾਲ ਆਟਾ ਮਿਲ ਰਿਹਾ ਜੀ, ਇਹ ਕਿਸੇ ਨੂੰ ਭੁਲੇਖਾ ਨਾ ਰਹਿ ਜੇ ਜਿਹੜੇ ਕਣਕ ਲੈ ਰਹੇ ਆ। ਇਹ 2 ਸਾਲਾਂ ਦੇ ਵਿੱਚ ਵਿੱਚ ਜਿਵੇਂ ਇਹਨਾਂ ਨੇ ਮੰਡੀਆਂ ਬੰਦ ਕਰਨੀਆਂ, ਹੁਣ ਕਹਿਤਾ ਵੀ ਮੰਡੀਆਂ ਬੰਦ ਕਰਨੀਆਂ, ਇਹ ਮੁੱਖ ਮੰਤਰੀਆਂ ਕੋਲੇ ਏਜੰਡਾ ਆ ਚੁੱਕਾ ਹੈ। ਜਦੋਂ ਮੰਡੀਆਂ ਬੰਦ ਹੋ ਗਈਆਂ, ਸਰਕਾਰੀ ਖਰੀਦ ਬੰਦ ਹੋ ਗਈ, ਪ੍ਰਾਈਵੇਟ ਸਾਰੇ ਅਦਾਰੇ ਖਰੀਦਣਗੇ ਕਣਕ, ਤੇ ਫੇਰ ਉਹ ਕਣਕ ਤਾਂ ਅਦਾਰੇ ਦੇਣ ਉਰੇ, ਉਹਨਾਂ ਨੇ ਤਾਂ ਮੁੱਲ ਲੈ ਕੇ ਦੇਣੀ ਹੈ। ਇਹ ਨਾ ਸੋਚ ਲੈਣ ਜਿਨ੍ਹਾਂ ਨੂੰ ਕਣਕ ਮਿਲਦੀ ਹੈ ਵੀ ਸਾਨੂੰ ਲਗਾਤਾਰ ਹੀ ਮਿਲੇਗੀ, ਇਹ ਕਣਕ ਵੀ ਬੰਦ ਹੋਣ ਜਾ ਰਹੀ ਹੈ। ਤੀਜੇ ਨੰਬਰ ਤੇ ਜਿਹੜਾ ਚਿੱਪ ਵਾਲੇ ਮੀਟਰ ਹੈ, ਇਹ ਟ੍ਰਾਇਲ ਲੈ ਰਹੇ ਹਜੇ। ਹੁਣ ਇਹਨਾਂ ਨੂੰ ਜੇ ਕਹੀਏ ਨਾ ਦੂਜਾ ਮੀਟਰ ਲਾਉਣਾ, ਦੂਜੇ ਤਾਂ ਮੀਟਰ ਹੀ ਨਹੀਂ ਆ ਰਹੇ ਜੀ। ਇਹ ਸਾਰੇ ਮੀਟਰ ਅਡਾਨੀ ਦੇ ਬਣ ਕੇ ਆਏ ਵੇ ਆ, ਚਾਈਨਾ ਤੋਂ ਬਣ ਕੇ ਆ। ਨੂੰ ਦੇ ਦਿੱਤਾ ਗਿਆ ਬਿਜਲੀ ਦਾ, ਰੇਲ ਦਾ, ਹਵਾਈ ਜਹਾਜ਼ਾਂ ਦਾ, ਅੰਮ੍ਰਿਤਸਰ ਦਾ ਅੱਡਾ ਜਿਹੜਾ ਰਾਜਾ ਸਾਂਸੀ, ਉਹ ਵੀ ਵਿਕ ਚੁੱਕਿਆ ਜੀ। ਉਹ ਜਿਹੜੀਆਂ ਮੰਗਾਂ ਉਹੀ ਨੇ ਖੜੀਆਂ। ਅੱਜ ਦਾ ਜਿਹੜਾ ਬੰਦ ਹੈ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਜਿਹੜੇ ਮਰਨ ਵਰਤ ਤੇ ਬੈਠੇ ਆ, ਅੱਜ 35 ਦਿਨ ਹੋ ਗਏ, ਜਿਸ ਇਨਸਾਨ ਦੇ ਅੰਦਰ ਇੱਕ ਦਾਣਾ ਤੱਕ ਨਹੀਂ ਗਿਆ, ਸਿਵਾਏ ਪਾਣੀ ਤੋਂ ਹੋਰ ਚੀਜ਼ ਨਹੀਂ ਕੋਈ ਗਈ ਜੀ। ਜਦੋਂ ਉਹਨੂੰ ਅਗਰ ਆ ਕੇ ਉਠਾ ਵੀ ਲੈਂਦੇ ਆ ਤੇ ਉਹ ਸਰੀਰ ਪਹਿਲਾਂ ਵਰਗਾ ਉਹਨਾਂ ਦਾ ਰਹਿ ਜੇ। ਪਰ ਇਹ ਸਰਕਾਰਾਂ ਜਿਹੜੀਆਂ ਨੇ ਇਹ ਵੋਟਾਂ ਵੇਲੇ ਹੱਥ ਜੋੜ ਕੇ ਆਉਂਦੀਆਂ ਪਬਲਿਕ ਦੇ ਵਿੱਚ ਵੀ ਸਾਨੂੰ ਵੋਟ ਜ਼ਰੂਰ ਪਾਓ ਜੀ, ਪਰ ਜਦੋਂ ਵੋਟਾਂ ਲੈ ਕੇ ਚਲੇ ਜਾਂਦੇ ਆ ਉਦੋਂ ਫਿਰ ਇਹ ਜਿਹੜੇ ਰੱਬ ਬਣ ਜਾਂਦੇ ਆ। ਫਿਰ ਨੇੜੇ
ਦੇ ਵਿੱਚ ਤੁਸੀਂ ਗੱਲ ਕਹੀ ਵੀ ਹੁਣ ਜਿਹੜੇ ਰਸਤੇ ਬੰਦ ਨਹੀਂ ਕੀਤੇ ਜਾਣਗੇ, ਪਰ ਅੱਜ 117 ਟਰੇਨਾਂ ਜਿਹੜੀਆਂ ਜਾਂ ਰੋਕੀਆਂ ਗਈਆਂ, ਪੰਜਾਬ 'ਚ ਆਵਾਜਾਈ ਬੰਦ ਹੋਈ, ਲੋਕਾਂ ਨੂੰ ਪਰੇਸ਼ਾਨੀ ਹੋਈ।
ਹਾਂਜੀ,
ਇਹ ਕੀ ਸਿਰਫ ਤੁਹਾਡਾ ਹੀ ਇੱਕ ਉਦੇਸ਼ ਹੈ ਜਾਂ ਜਿੰਨੀਆਂ ਵੀ ਕਿਸਾਨ ਸਭਾ?
ਤੇ ਜਿਹੜੀ ਪਬਲਿਕ ਹੈ ਜਿਹੜੀ ਆਉਂਦੀ ਜਾਂਦੀ ਹੈ, ਜਦੋਂ ਆਪਾਂ ਸੜਕਾਂ ਰੋਕਾਂਗੇ ਤਾਂ ਬਹੁਤ ਔਖੀ ਹੁੰਦੀ। ਅਸੀਂ ਉਹਨਾਂ ਦੇ ਰੋਸ ਦੇ ਵਿੱਚ ਅੱਜ ਬਾਜ਼ਾਰ ਜ਼ਰੂਰ ਬੰਦ ਕਰਾਏ ਆ, ਬਾਜ਼ਾਰ ਬੰਦ ਹੋਣੇ ਵੀ ਚਾਹੀਦੇ ਆ, ਕਿਉਂ ਜਿੰਨੇ ਦੁਕਾਨਦਾਰ ਨੇ, ਮੈਂ ਇੱਥੇ ਪੰਜੇ ਗਿਆਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਨੇ ਅੱਜ ਇਸ ਜਥੇਬੰਦੀਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਉਸੇ ਰੋਸ 'ਚ ਅੱਜ ਅਸੀਂ ਇੱਥੇ। ਸੋ ਇਹਨਾਂ ਦਾ ਅਸੀਂ ਦੋਵਾਂ ਦਾ, ਮੋਦੀ ਦਾ ਤੇ ਭਗਵੰਤ ਮਾਨ ਦਾ, ਇਹ ਤੁਸੀਂ ਵੇਖ ਲਓ, ਇੱਕ ਪਾਸੇ ਭਗਵੰਤ ਮਾਨ ਮੋਦੀ ਨੂੰ ਭੰਡ ਰਿਹਾ ਹੈ ਤੇ ਦੂਜੇ ਪਾਸੇ ਉਸ ਖਰੜੇ ਨੂੰ ਤਿਆਰ ਕਰਨ ਵਾਸਤੇ ਜਿਹੜੀਆਂ ਨਾ ਤਿਆਰੀਆਂ ਕੱਸੀ ਬੈਠਾ। ਕਹਿੰਦੇ ਇੱਕੋ ਥੈਲੀ ਦੇ ਚੱਟੇ ਬੱਟੇ ਆ, ਕੋਈ ਭਗਵਾ ਨਹੀਂ ਤੇ ਕੋਈ ਪੀਲਾ ਨਹੀਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਵੀ, ਵਰਿੰਦਰ ਜੀ ਦਾ। ਨਹੀਂ ਪੁੱਠੀ ਕਰ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਇਸੇ ਤਰ੍ਹਾਂ ਹੀ ਤੁਹਾਨੂੰ ਅਗਲੀ ਨਿਊਜ਼ ਦੇ ਨਾਲ ਮਿਲਾਂਗੇ। ਮੈਂ ਨਰਿੰਦਰ ਧਵਨ, N News, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ।